ਵੈਸੇ ਵੀ ਮੈਨੂੰ ਲੱਗਦਾ ਕਿ ਇੱਜ਼ਤ ਜ਼ਰੂਰੀ ਆ, ਕਿਉਂਕਿ ਸਮਾਂ ਹਰੇਕ ਦਾ ਆਉਂਦਾ, ਤੁਸੀਂ ਸਮਝਦੇ ਹੋ। ਤੇ ਪੰਗਾ ਓਨਾ ਕੁ ਲੈਣਾ ਚਾਹੀਦਾ ਜਿੰਨਾ ਕੁ ਬੰਦਾ ਝੱਲਦਾ ਹੋਵੇ। ਸਾਡੇ ਕਲਾਕਾਰ ਖਾਸੇ ਕਈ ਬਦਮਾਸ਼ ਬਣ ਕੇ ਕਲਾਕਾਰ ਘੱਟ ਰਹਿ ਗਏ। ਅਸਲ ਦੇ ਵਿੱਚ ਗਾਇਕੀ ਕਿੰਨੀ ਜ਼ਿਆਦਾ ਸੋਹਣੀ ਸੀ ਯਾਰ, ਸੋਹਣੇ ਗਾਣੇ ਗਾਉਂਦੇ ਸੀ, ਘਰਾਂ ਨੂੰ ਜਾਂਦੇ ਸੀ। ਹੁਣ ਐਵੇਂ ਬਿਨਾਂ ਗੱਲੋਂ ਬੜਕਾਂ ਮਾਰੀ ਜਾਣੀਆਂ ਵੀ ਆ ਜਾ ਦੇਖ ਲੈਂਦੇ, ਆ ਜਾ ਇਹ ਕਰ ਦਿੰਦੇ, ਆ ਜਾ ਉਹ ਕਰ ਦਿੰਦੇ ਆ। ਕੋਈ ਫਾਇਦਾ ਹੈ ਯਾਰ? ਚੜ੍ਹਤ ਨਾਲੋਂ ਕੰਮ ਸਟੈਂਡ ਆਉਂਦੇ ਨੇ, ਮਤਲਬ ਗੱਲ ਓਨੀ ਕੁ ਕਰੋ ਕਿ ਬਾਅਦ ਚ ਮਾਫੀਆਂ ਨਾ ਮੰਗਣੀਆਂ ਪੈਣ।
ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ Dainik Savera ਟੀਵੀ ਤੇ ਮੈਂ ਹਾਂ ਸਾਹਿਲ। ਤੇ ਹੁਣ ਅਸੀਂ ਗੱਲ ਕਰਾਂਗੇ ਪੰਜਾਬੀ ਮਿਊਜ਼ਿਕ ਇੰਡਸਟਰੀ ਦੇ ਸਿੰਗਰ sippy gill ਦੀ। sippy gill ਦੀ ਇੱਕ ਵੀਡੀਓ ਸੋਸ਼ਲ ਮੀਡੀਆ ਉੱਤੇ ਬੇਹੱਦ ਵਾਇਰਲ ਹੋ ਰਹੀ ਹੈ। ਇਹ ਵੀਡੀਓ sippy gill ਦੇ ਹਾਲ ਹੀ 'ਚ ਹੋਏ ਇੱਕ ਸ਼ੋਅ ਦੀ ਹੈ, ਜਿਸ ਦੇ ਬਾਰੇ ਇਹ ਕਿਹਾ ਜਾ ਰਿਹਾ ਹੈ ਕਿ sidhu moosewala ਨੂੰ ਇੱਕ ਵਾਰੀ ਫੇਰ ਦਿੱਤਾ ਹੈ sippy gill ਨੇ ਠੋਕਵਾਂ ਰਿਪਲਾਈ।
sippy gill ਦੀ ਇਹ ਵੀਡੀਓ ਸੋਸ਼ਲ ਮੀਡੀਆ ਤੇ ਬੇਹੱਦ ਵਾਇਰਲ ਹੋ ਰਹੀ ਹੈ। ਇਸ ਵੀਡੀਓ ਦੇ ਬਾਰੇ ਇਹ ਕਿਹਾ ਜਾ ਰਿਹਾ ਹੈ ਕਿ sippy gill ਨੇ sidhu moosewala ਨੂੰ ਰਿਪਲਾਈ ਦਿੱਤਾ ਹੈ ਤੇ ਦੱਸ ਦਈਏ ਤੁਹਾਨੂੰ ਕਿ ਵੀਡੀਓ sippy gill ਦੇ ਹਾਲ ਹੀ 'ਚ ਹੋਏ ਇੱਕ ਲਾਈਵ ਸ਼ੋਅ ਦੀ ਹੈ। ਕੀ ਕੁਝ ਕਿਹਾ sippy gill ਨੇ ਇਸ ਵੀਡੀਓ 'ਚ, ਤੁਸੀਂ ਖੁਦ ਹੀ ਸੁਣੋ।
ਵੈਸੇ ਵੀ ਮੈਨੂੰ ਲੱਗਦਾ ਕਿ ਇੱਜ਼ਤ ਜ਼ਰੂਰੀ ਆ, ਕਿਉਂਕਿ ਸਮਾਂ ਹਰੇਕ ਦਾ ਆਉਂਦਾ, ਤੁਸੀਂ ਸਮਝਦੇ ਹੋ। ਤੇ ਪੰਗਾ ਓਨਾ ਕੁ ਲੈਣਾ ਚਾਹੀਦਾ ਜਿੰਨਾ ਕੁ ਬੰਦਾ ਝੱਲਦਾ ਹੋਵੇ। ਸਾਡੇ ਕਲਾਕਾਰ ਖਾਸੇ ਕਈ ਬਦਮਾਸ਼ ਬਣ ਕੇ ਕਲਾਕਾਰ ਘੱਟ ਰਹਿ ਗਏ। ਅਸਲ ਦੇ ਵਿੱਚ ਗਾਇਕੀ ਕਿੰਨੀ ਜ਼ਿਆਦਾ ਸੋਹਣੀ ਸੀ ਯਾਰ, ਸੋਹਣੇ ਗਾਣੇ ਗਾਉਂਦੇ ਸੀ, ਘਰਾਂ ਨੂੰ ਜਾਂਦੇ ਸੀ। ਹੁਣ ਐਵੇਂ ਬਿਨਾਂ ਗੱਲੋਂ ਬੜਕਾਂ ਮਾਰੀ ਜਾਣੀਆਂ ਵੀ ਆ ਜਾ ਦੇਖ ਲੈਂਦੇ, ਆ ਜਾ ਇਹ ਕਰ ਦਿੰਦੇ, ਆ ਜਾ ਉਹ ਕਰ ਦਿੰਦੇ ਆ। ਕੋਈ ਫਾਇਦਾ ਹੈ ਯਾਰ? ਹਨਾ? ਤੁਸੀਂ ਸਾਨੂੰ ਉਨੀ ਕੁ ਪਰਮਿਸ਼ਨ ਦਿਆ ਕਰੋ ਜਿੰਨੇ ਤੇ ਸਾਡੇ ਕਲਾਕਾਰ ਵਿਗੜਨ ਨਾ, ਸਿਰਫ ਉਨੀ ਕੁ ਪਰਮਿਸ਼ਨ ਦਿਆ ਕਰੋ। ਚੜ੍ਹਤ ਨਾਲੋਂ ਕੰਮ ਸਟੈਂਡ ਆਉਂਦੇ ਨੇ, ਇਹ ਵੀ ਤੂੰ ਅਜ਼ਮਾ ਲਵੀਂ। ਸਟੈਂਡ ਕਿਹਨੂੰ ਕਹਿੰਦੇ ਆ? ਚੜ੍ਹਤ ਨਾਲੋਂ ਕੰਮ ਸਟੈਂਡ ਆਉਂਦੇ ਨੇ, ਮਤਲਬ ਗੱਲ ਓਨੀ ਕੁ ਕਰੋ ਕਿ ਬਾਅਦ ਚ ਮਾਫੀਆਂ ਨਾ ਮੰਗਣੀਆਂ ਪੈਣ। ਜੇ ਫਿਰ ਮੂੰਹੋਂ ਨਿਕਲ ਗਈ ਤਾਂ ਨਿਕਲ ਗਈ, ਜਾਂ ਤਾਂ ਕੱਢੋ ਨਾ, ਜੇ ਕੱਢਦੇ ਆ ਫਿਰ ਮਾਫੀ ਨਾ ਮੰਗੋ।
ਇਸ ਵੀਡੀਓ ਦੇ ਵਿੱਚ sippy gill ਦਾ ਕਹਿਣਾ ਹੈ ਕਿ ਜਿਹੜਾ ਵੀ ਕੋਈ ਸਿੰਗਰ ਅਗਰ ਕੋਈ ਜਵਾਬ ਦੇ ਦਿੰਦਾ ਤਾਂ ਉਸ ਤੋਂ ਬਾਅਦ ਉਸ ਦੀ ਮਾਫੀ ਨਹੀਂ ਮੰਗਣੀ ਚਾਹੀਦੀ। ਤੇ ਦੂਸਰਾ ਗੱਲ ਇਹ ਹੈ ਕਿ ਇਸ ਸਿੰਗ- ਇਹਨਾਂ ਸਿੰਗਰਸ ਨੂੰ ਇੰਨਾ ਕੁ ਇੱਕ ਦਾਇਰਾ ਦੇ ਦੇਣਾ ਚਾਹੀਦਾ ਕਿ ਜਿਸ ਦੇ ਵਿੱਚ ਉਹਨਾਂ ਦੀ ਲੜਾਈਆਂ ਨਾ ਹੋਣ। ਤੇ sippy gill ਦੀ ਇਸ ਵੀਡੀਓ ਦੇ ਬਾਰੇ ਤੁਹਾਡੀ ਕੀ ਰਾਏ ਹੈ, ਕਮੈਂਟ ਕਰਕੇ ਸਾਨੂੰ ਜ਼ਰੂਰ ਦੱਸੋ ਨੀਚੇ ਦਿੱਤੇ ਕਮੈਂਟ ਬਾਕਸ ਦੇ ਵਿੱਚ। ਤੇ ਨਵੇਂ ਤੇ ਲੇਟੈਸਟ ਅਪਡੇਟਸ ਲਈ ਤੁਸੀਂ ਜੁੜੇ ਰਹਿਣਾ Dainik Savera ਟੀਵੀ ਦੇ ਨਾਲ and don't forget to subscribe our YouTube channel Savera Star Talks.
ਕੈਨੇਡਾ ਦਾ ਸਟੱਡੀ ਵੀਜ਼ਾ ਸਿਰਫ ਪੰਜ ਲੱਖ ਰੁਪਏ ਦੇ ਵਿੱਚ। ਪੰਜ ਲੱਖ ਰੁਪਏ ਦੇਣਾ ਤੁਸੀਂ, ਵੀਜ਼ਾ ਲੱਗਣ ਤੋਂ ਬਾਅਦ ਦੇਣਾ, ਜਿਹਦੇ ਵਿੱਚ ਤੁਹਾਡੀ ਇੱਕ ਸਾਲ ਦੀ ਕਾਲਜ ਦੀ ਫੀਸ ਇੰਕਲੂਡ ਹੈ। ਤੁਸੀਂ ਬਰਾਂਪਟਨ ਜਾਣਾ ਚਾਹੁੰਦੇ ਹੋ, ਸਰੀ ਜਾਣਾ ਚਾਹੁੰਦੇ ਹੋ, ਸਿਰਫ ਪੰਜ ਲੱਖ ਰੁਪਏ 'ਚ ਜਾਓਗੇ। ਇਹ ਵੀ ਪੈਸੇ ਤੁਸੀਂ ਵੀਜ਼ਾ ਲੱਗਣ ਤੋਂ ਬਾਅਦ ਦੇਣੇ।
ਮੀਆਂ ਰਫੀਕ ਮੁਹੰਮਦ, ਫ੍ਰੀ ਸੇਵਾ, ਫ੍ਰੀ ਸਮਾਧਾਨ। ਇਕਵੰਜਾ ਮਿੰਟਾਂ ਵਿੱਚ ਘਰ ਬੈਠੇ ਹੁਣ ਤੱਕ ਹੇਠ ਲਿਖੇ ਰਿਕਾਰਡ ਕੇਸ ਹੱਲ: ਵਸ਼ੀਕਰਨ, ਲਵ ਮੈਰਿਜ, ਪੀਆਰ, ਲਾਟਰੀ, ਸੱਟਾ ਨੰਬਰ, ਸੰਤਾਨਹੀਨਤਾ ਦੇ ਧੋਖਾ ਖਾਏ ਭੈਣ ਭਰਾ ਲਈ ਫ੍ਰੀ ਸੇਵਾ, ਸਿੱਧੀਆਂ ਅਤੇ ਚਾਰ ਇਲਮਾਂ ਦੇ ਬੇਤਾਜ ਬਾਦਸ਼ਾਹ, ਤਕਦੀਰ ਕਦੋਂ ਬਦਲੇਗੀ, ਸੱਚਾ ਪਿਆਰ ਮਿਲੇਗਾ ਜਾਂ ਨਹੀਂ, ਲਾਟਰੀ ਨੰਬਰ ਪਾਓ। ਜੇਕਰ ਤੁਹਾਡਾ ਅਜੇ ਤੱਕ ਕੰਮ ਨਹੀਂ ਹੋਇਆ ਤਾਂ ਇੱਧਰ ਉੱਧਰ ਨਾ ਭਟਕੋ, ਸਾਨੂੰ ਫੋਨ ਕਰੋ। ਮੀਆਂ ਰਫੀਕ ਮੁਹੰਮਦ।
Hi guys, myself M B. My debut song is coming up on sixteenth of Jan, presented by Savera Music, Hum Bhool Na Payenge. Please go and subscribe to the channel of Savera Music for more updates. Thank you so much.